ਚੋਰੀ ਕਰਕੇ ਜਿਹੜਾ ਕਿ ਇੱਕ ਬਜ਼ੁਰਗ ਦਾ ਬੈਟਰੀ ਵਾਲਾ ਰਿਕਸ਼ਾ ਲੈ ਜਾਂਦਾ।
ਆਉਣ ਵਾਲਾ ਮੈਂ ਹੀ ਆ ਬਸ।
ਇੰਨਾ ਦੁੱਖ ਸਾਨੂੰ ਲਈ ਜਾਂਦਾ, ਉਹ ਤੋਂ ਰੱਬ ਹੋਰ ਦੁੱਖ ਪਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਮਹਿੰਦਰ ਸਿੰਘ ਦਾ ਘਰ ਇਹੀ ਹੈ ਤੁਹਾਜੀ? ਮਹਿੰਦਰ ਸਿੰਘ, ਮਹਿੰਦਰ ਸਿੰਘ ਦੀ ਭੇਜਿਓ ਭਾਜੀ। ਮਹਿੰਦਰ ਸਿੰਘ ਜੀ, ਆਪਣਾ ਨਾਮ ਹੈ ਮਹਿੰਦਰ ਸਿੰਘ? ਆ ਤੁਹਾਡਾ ਕੋਰੀਅਰ ਆਇਆ, ਮਾੜੇ ਸਾਈਨ ਕਰ ਦਿਓ। ਹੈਲੋ। ਕੀ ਨਾਮ ਆਪਣਾ? ਮਹਿੰਦਰ ਸਿੰਘ ਹੈ ਨਾ?
ਮਹਿੰਦਰ ਸਿੰਘ।
ਆਧਾਰ ਕਾਰਡ ਹੈਗਾ ਜੀ?
ਹਾਂਜੀ।
ਦਿਓ ਮੈਨੂੰ ਉਹ ਵੀ। ਇੱਥੇ ਕਰ ਦਿਓ, ਕਰ ਦਿਓ ਇੱਥੇ। ਆਧਾਰ ਕਾਰਡ ਦਿਓ। ਹਾਂਜੀ, ਧਿਆਨ ਧਿਆਨ। ਠੀਕ, ਆਧਾਰ ਕਾਰਡ ਦੇ ਦਿਓ ਆਪਣਾ, ਮਹਿੰਦਰ ਸਿੰਘ ਜੀ। ਠੀਕ ਹੈ, ਆ ਲਓ, ਆ ਤੁਹਾਡਾ ਕੋਰੀਅਰ ਜੀ। ਤੇ ਠੀਕ ਹੈ ਜੀ, ਆਧਾਰ ਕਾਰਡ ਦੇ ਦਿਓ ਇੱਕ।
ਆਧਾਰ ਕਾਰਡ ਲਿਆਓ। ਫੋਟੋ ਕਾਪੀ ਹੈ?
ਨਹੀਂ ਨਹੀਂ, ਬਸ ਉਹ ਫੋਟੋ ਖਿੱਚਣੀ ਆਪਾਂ। ਹਾਂਜੀ ਹਾਂਜੀ।
ਕਿਹੜਾ ਆਇਆ ਜੀ?
ਇਹ ਭਾਜੀ ਆਇਆ ਵਾ, ਨਿਰਵੈਰ ਸਿੰਘ ਤੋਂ ਆਇਆ ਵਾ ਵੀਰ ਜੀ। ਹਾਂਜੀ, ਜਾਣਦੇ ਹੋ ਪਾਪਾ ਜੀ ਕਿਸੇ ਨੂੰ? ਨਿਰਵੈਰ ਸਿੰਘ ਵਾਲੇ ਨੇ, ਵੀਰ ਨੇ ਭੇਜਿਆ ਤੁਹਾਡੇ ਵਾਸਤੇ। ਆਧਾਰ ਕਾਰਡ ਦੇ ਦਿਓ।
ਮਿਲ ਗਈ ਜੀ, ਪੈਸੇ ਆ ਗਏ।
ਧੰਨ ਗੁਰੂ ਰਾਮਦਾਸ। ਇਹ ਆ।
ਸ਼ੁਕਰ ਗੁਰੂ ਮਹਾਰਾਜ ਉਹਨੂੰ ਜਾ ਦੇਵੇ। ਇਹ ਗੱਡੀ ਚੋਰੀ ਹੋ ਗਈ ਇੱਥੋਂ।
ਤੁਹਾਡੀ?
ਹਾਂ, ਆਟੋ।
ਅੱਛਾ, ਅੱਛਾ ਜੀ।
ਇਹਨਾਂ ਦੇ ਦੋ ਬੱਚੇ ਮੰਦਬੁੱਧੀ।
ਅੱਛਾ ਜੀ।
ਮੰਦਬੁੱਧੀ ਨੇ।
ਤੇ ਅੱਛਾ, ਤੇ ਇਹ ਫਿਰ ਕਿਸੇ ਨੇ ਤੁਹਾਨੂੰ ਮਾਇਆ ਭੇਜੀ ਆ ਵੀਰ ਜੀ, ਪਤਾ ਨਹੀਂ ਕੌਣ ਆ। ਤੁਸੀਂ ਜਾਣਦੇ ਹੋ ਉਹਨਾਂ ਨੂੰ? ਤੁਸੀਂ ਕਿਹਾ ਹੋਣਾ ਕਿਸੇ ਨੂੰ। ਅੱਛਾ ਜੀ।
ਵੀਡੀਓ ਪਾਈ ਨਾ।
ਅੱਛਾ ਜੀ, ਉਹ ਫਿਰ ਕੋਰੀਅਰ ਕੀਤਾ ਉਹਨੇ, ਆਪ ਨਹੀਂ ਆਇਆ, ਉਹ ਤੁਹਾਨੂੰ ਭੇਜਤੀ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ 'ਚ। ਕੀ ਨਾਂ ਪੁੱਤ ਆਪਣਾ? ਹੈ?
ਪ੍ਰਿੰਸ।
ਪ੍ਰਿੰਸ ਨਾਮ ਆ? ਵੈਰੀ ਗੁੱਡ, ਠੀਕ ਹੈ।
ਬੋਲਦਾ ਘੱਟ ਹੈ ਨਾ।
ਠੀਕ ਹੈ, ਠੀਕ ਹੈ। ਤੇ ਇੱਕ ਤੁਹਾਡੀ ਗੱਡੀ ਚੁੱਕ ਕੇ ਇੱਕ ਲੈ ਗਈ ਸੀ ਕੋਈ?
ਹਾਂ।
ਠੀਕ ਹੈ, ਤੇ ਫਿਰ ਤੁਸੀਂ ਵੀਡੀਓ ਪਾਈ ਹੋਣੀ ਹੈ।
ਹਾਂ।
ਤੇ ਉਹ ਵੀਡੀਓ ਵੇਖ ਕੇ ਫਿਰ ਤੁਹਾਨੂੰ ਫਿਰ ਉਹਨਾਂ ਨੇ ਮਾਇਆ ਭੇਜਤੀ ਹੈ। ਠੀਕ ਹੈ, ਠੀਕ ਹੈ। ਭੈਣੇ, ਤੇਰਾ ਕੀ ਨਾਮ ਆ? ਤੇਰਾ ਕੀ ਨਾਮ ਭੈਣੇ? ਤੇਰਾ ਕੀ ਨਾਮ ਆ? ਚਲੋ, ਧੰਨ ਗੁਰੂ ਰਾਮਦਾਸ। ਠੀਕ ਹੈ, ਠੀਕ ਹੈ ਭੈਣੇ, ਠੀਕ ਹੈ। ਦੋਵੇਂ ਜਾਣੇ ਕੋਈ ਵੀ ਕੰਮ ਨਹੀਂ ਕਰਦੇ ਤੇ ਤੁਸੀਂ ਕੰਮ ਕਰਦੇ ਸੀ ਤੇ ਤੁਹਾਡਾ ਇੱਕ ਲੈ ਕੇ ਚੁੱਕ ਕੇ ਹੈ। ਠੀਕ ਹੈ।
ਬੰਦ।
ਤੇ ਤੁਸੀਂ ਵੀਡੀਓ ਪਾਈ ਹੋਣੀ ਹੈ ਨਾ?
ਹਾਂ।
ਤੇ ਕਿੰਨੇ ਦਿਨ ਹੋ ਗਏ ਰੋਟੀ ਨਹੀਂ ਖਾਧੀ, ਕਿਤਨਾ?
6 ਦਿਨ ਹੋ ਗਿਆ।
ਵਾਹਿਗੁਰੂ, ਕਿਸੇ ਨੇ ਹੈਲਪ ਨਹੀਂ ਕੀਤੀ?
ਸੋਮਵਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁਰੂ ਮਹਾਰਾਜ ਕਰੇਗਾ ਹੀ।
ਗੁਰੂ ਮਹਾਰਾਜ ਨੇ ਕਰਤੀ ਜੀ ਤੁਹਾਡੀ। ਦੇਖੋ ਕਿੰਨੀ ਕਿੰਨੀ ਮਾਇਆ ਭੇਜਤੀ ਕਿਸੇ ਨੇ, ਦੇਖੋ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ।
ਸ਼ੁਕਰ ਹੈ, ਗੁਰੂ ਭਲਾ ਕਰੇ ਉਹਨਾਂ ਦਾ।
ਤੇ ਕਿੰਨੇ?
50,000 ਰੁਪਈਆ ਜੀ।
50,000 ਰੁਪਈਆ। ਬਾਬਾ ਜੀ, ਤੁਹਾਡੀ ਗੱਡੀ ਆ ਜਾਣੀ ਹੈ, ਤੁਹਾਡੀ ਗੱਡੀ ਆ ਜਾਣੀ ਹੈ ਸਿੰਘ ਸਾਹਿਬ, ਗੱਡੀ ਆ ਜਾਣੀ। ਹੁਣ ਤੁਸੀਂ ਉਹ ਘਬਰਾਏ ਨਾ, ਦੇਖੋ ਦੇਣ ਵਾਲੇ ਵੀ ਦੇਤਾ ਮਹਾਰਾਜ ਨੇ।
ਟੈਨਸ਼ਨ।
ਹੁਣ ਤੁਹਾਡੀ ਟੈਨਸ਼ਨ ਦੂਰ ਹੋ ਗਈ ਨਾ ਸਿੰਘ ਸਾਹਿਬ?
ਰੋਟੀ ਨਹੀਂ ਖਾਧੀ, 4-5 ਦਿਨ ਹੋਏ ਨੇ।
ਅੱਛਾ ਜੀ, ਰੋਟੀ ਨਹੀਂ ਖਾਧੀ, 4-5 ਦਿਨ ਹੋ ਗਏ ਆ। ਅੱਛਾ, ਇਹ ਤੇ ਮਾਤਾ ਜੀ ਆ। ਵਾਹਿਗੁਰੂ, ਵਾਹਿਗੁਰੂ।
ਇਹਨਾਂ ਦਾ ਆਪਰੇਸ਼ਨ ਵੀ ਹੋਇਆ ਹੁਣ।
ਤਾਂ ਤੁਹਾਡੇ ਪੈਸੇ ਸਾਂਭ ਲਏ, ਮੈਨੂੰ ਆਧਾਰ ਕਾਰਡ ਦੇ ਦਿਓ, ਫਿਰ ਮੈਂ ਜਾਵਾਂ। ਇਹੀ ਹੈ ਨਾ? ਠੀਕ ਹੈ ਜੀ।